ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜਕ ਕੁੱਟਦੇ ਆ ਰਾਤ ਨੂੰ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਓਲੰਪੀਆ ਸਪੋਰਟਸ ਕਲੱਬ ਰਾਏਕੋਟ ਵੱਲੋਂ ਸਾਨੂੰ ਜਰਸੀਆਂ ਬਣਾ ਕੇ ਦਿੱਤੀਆਂ ਭਰਾ ਨੇ, ਬਹੁਤ ਬਹੁਤ ਧੰਨਵਾਦ। ਤੇ ਓਲੰਪੀਆ ਵਾਲਿਆਂ ਦੇ ਨਾਲ ਤੁਸੀਂ ਜਰਸੀਆਂ ਬਣਾ ਸਕਦੇ ਹੋ। ਹਾਂਜੀ, ਫਤਿਹ ਰੁਸਤਮ kabaddi ਕਲੱਬ ਜੰਡ। 100 ਮੈਚਾਂ ਲਈ 6 ਟੀਮਾਂ, 8 ਟੀਮਾਂ, 16 ਟੀਮਾਂ, ਸਾਡੀ ਟੀਮ ਰੈਡੀ ਆ। 9872702264, 62880577 ਤੇ ਕਨੈਕਟ ਕਰ ਸਕਦੇ ਹੋ। ਤੇ ਬਾਕੀ ਮਿਲਦੇ ਆ, ਸੀਜ਼ਨ ਸਟਾਰਟ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਓਲੰਪੀਆ ਸਪੋਰਟਸ ਕਲੱਬ ਰਾਏਕੋਟ ਵੱਲੋਂ ਸਾਨੂੰ ਜਰਸੀਆਂ ਬਣਾ ਕੇ ਦਿੱਤੀਆਂ ਭਰਾ ਨੇ, ਬਹੁਤ ਬਹੁਤ ਧੰਨਵਾਦ। ਤੇ ਓਲੰਪੀਆ ਵਾਲਿਆਂ ਦੇ ਨਾਲ ਤੁਸੀਂ ਜਰਸੀਆਂ ਬਣਾ ਸਕਦੇ ਹੋ। ਹਾਂਜੀ, ਫਤਿਹ ਰੁਸਤਮ kabaddi ਕਲੱਬ ਜੰਡ। 100 ਮੈਚਾਂ ਲਈ 6 ਟੀਮਾਂ, 8 ਟੀਮਾਂ, 16 ਟੀਮਾਂ, ਸਾਡੀ ਟੀਮ ਰੈਡੀ ਆ। 9872702264, 62880577 ਤੇ ਕਨੈਕਟ ਕਰ ਸਕਦੇ ਹੋ। ਤੇ ਬਾਕੀ ਮਿਲਦੇ ਆ, ਸੀਜ਼ਨ ਸਟਾਰਟ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਧੰਨਵਾਦ ਜੀ।